ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੀਆਰਟੀਸੀ ਪਨਬਸ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਵਾਰ-ਵਾਰ ਅਣਦੇਖਿਆ ਕਰਨ ਅਤੇ ਵਿਭਾਗ ਵਿੱਚ ਠੇਕੇਦਾਰੀ ਸਿਸਟਮ ਤਹਿਤ ਬੱਸਾਂ ਦੇ ਟੈਂਡਰ ਪਾਉਣ ਨੂੰ ਲੈ ਕੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਬੋਲਦਿਆਂ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਪੀਆਰਟੀਸੀ ਮੁਲਾਜ਼ਮਾਂ ਨੂੰ ਲਗਾਤਾਰ ਤਿੰਨ ਸਾਲਾਂ ਤੋਂ ਵਾਰ-ਵਾਰ ਮੀਟਿੰਗਾਂ ਦੇ ਕੇ ਸਰਕਾਰ ਆਪਣੇ ਕੀਤੇ ਵਾਅਦੇ ਤੋਂ ਭੱਜ ਰਹੀ ਹੈ। ਉਨ੍ਹਾਂ ਕਿਹਾ ਕਿ ਪੰਦਰਾਂ ਅਗਸਤ ਦੇ ਸਮਾਰੋਹ ਵਿੱਚ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦਾ ਡਟਵਾਂ ਵਿਰੋਧ ਕੀਤਾ ਜਾਏਗਾ। ਉਨ੍ਹਾਂ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਠੇਕੇਦਾਰੀ ਟੈਂਡਰ ਸਿਸਟਮ ਬੰਦ ਨਾ ਕੀਤਾ ਗਿਆ ਤਾਂ ਮੁਲਾਜ਼ਮਾਂ ਵੱਲੋਂ ਸਰਕਾਰੀ ਬੱਸਾਂ ਨੂੰ ਪੂਰੀ ਤਰ੍ਹਾਂ ਬੰਦ ਕਰਕੇ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ।
ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁੱਛ ਸਰਕਾਰ ਹਾਏ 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 ਹਾਏ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਮ ਰਮਦੀਪ ਸਿੰਘ, ਪੰਜਾਬ roadways ਪੀਆਰਟੀਸੀ conductor worker union ਸੂਬਾ ਕੈਸ਼ੀਅਰ। ਅੱਜ ਅਸੀਂ ਅ, ਪਿਛਲੇ ਸਮੇਂ ਦੌਰਾਨ ਪਿਛਲੇ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਜਿਹੜੀ ਸਾਡੀ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਹੋਈ ਸੀ, ਮੁੱਖ ਮੰਤਰੀ ਪੰਜਾਬ ਦੇ ਆਰਡਰ ਸੀ ਵੀ ਜਿਹੜਾ ਇੱਕ ਮਹੀਨੇ ਦੇ ਵਿੱਚ ਸਾਡਾ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਕੱਢਣ ਲਈ ਕਿਹਾ ਗਿਆ ਸੀ, ਪਰੰਤੂ ਇੱਕ ਸਾਲ ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ ਵੀ ਸਾਡੀਆਂ ਮੰਗਾਂ ਦਾ ਹੱਲ ਨਹੀਂ ਕੱਢਿਆ। ਉਲਟਾ ਸਾਡੇ ਤੇ ਪ੍ਰਾਈਵੇਟ ਬੱਸਾਂ ਦਾ ਟੈਂਡਰ ਲੈ ਕੇ ਆ ਰਹੀ ਹੈ, ਜਿਸ ਦੇ ਰੋਸ ਵਜੋਂ ਤੇ ਸਾਡੀਆਂ ਮੀਟਿੰਗਾਂ ਨਾ ਹੋਣ ਕਾਰਨ ਰੋਸ ਵਜੋਂ ਅੱਜ ਅਸੀਂ ਗੇਟ ਰੈਲੀ ਕੀਤੀ ਹੈ। ਔਰ ਆਉਣ ਵਾਲੀ ਪੰਦਰਾਂ ਅਗਸਤ ਨੂੰ ਅਸੀਂ ਇੱਥੇ ਲਾਲਜੀਤ ਭੁੱਲਰ ਮਾਨਸਾ ਸਾਡੇ ਇੱਥੇ ਮੰਤਰੀ ਸਾਹਿਬ ਆ ਰਹੇ ਨੇ ਔਰ ਉਸ ਸਮੇਂ ਦੌਰਾਨ ਅਸੀਂ ਰੋਡ ਬਲੌਕ ਕਰਕੇ ਗੁਪਤ ਐਕਸ਼ਨ ਨੇ ਜੋ ਜੋ ਅਸੀਂ ਹਜੇ ਪਹਿਲਾਂ ਮੀਡੀਆ ਦੇ ਵਿੱਚ ਅਸੀਂ ਨਸ਼ਰ ਨਹੀਂ ਕਰ ਸਕਦੇ। ਰੋਡ ਬਲੌਕ ਕਿਸੇ ਵੀ ਵਕਤ, ਕਦੋਂ ਵੀ, ਕਿਹੜੇ ਵੀ ਸਮੇਂ ਤੇ ਕਿਹੜੇ ਵੀ ਰੋਡ ਬਲੌਕ ਕੀਤੇ ਜਾ ਸਕਦੇ ਆ। ਇਹੋ ਜਿਹੇ ਪ੍ਰੋਗਰਾਮ ਅਸੀਂ ਲਾਲਜੀਤ ਭੁੱਲਰ ਦਾ ਸਵਾਗਤ ਕਰਨਾ ਹੈ, ਕਿਉਂਕਿ ਅਸੀਂ ਸਾਡੇ ਵਿੱਚ ਬਹੁਤ ਜ਼ਿਆਦਾ ਰੋਸ ਹੈ ਜਿਹੜਾ ਇਸ ਗੱਲ ਦਾ ਹੈ ਵੀ ਸਾਡੇ ਨਾਲ ਮੀਡੀਆ ਦੇ ਵਿੱਚ ਬਿਆਨ ਦੇ ਕੇ ਮੰਤਰੀ ਸਾਹਿਬ ਖੁਦ ਮੀਟਿੰਗਾਂ ਦੇ ਵਿੱਚ ਨਹੀਂ ਬਹਿੰਦੇ। ਸੋਲਾਂ ਜੁਲਾਈ ਨੂੰ ਸਾਡੇ ਨਾਲ ਮੀਟਿੰਗ ਹੋਣੀ ਸੀ, ਅਠਾਈ ਤਰੀਕ ਨੂੰ ਸਾਡੀ ਵਿੱਤ ਮੰਤਰੀ ਪੰਜਾਬ ਨਾਲ ਮੀਟਿੰਗ ਹੋਣੀ ਸੀ, ਜਿਸ ਦੇ ਰੋਸ ਵਜੋਂ ਅੱਜ ਗੇਟ ਰੈਲੀਆਂ ਕੀਤੀਆਂ ਗਈਆਂ ਨੇ। ਔਰ ਬਾਕੀ ਦੀ ਜਾਣਕਾਰੀ ਸਾਡਾ ਸੈਕਟਰੀ ਹੈ ਜਿਹੜਾ ਤੁਹਾਡੇ ਨਾਲ ਸਾਂਝੀ ਕਰੂਗਾ। ਪੰਦਰਾਂ ਤਰੀਕ ਨੂੰ, ਪੰਦਰਾਂ ਅਗਸਤ, ਜਿਸ ਦਿਨ ਸਾਡਾ ਦੇਸ਼ ਆਜ਼ਾਦ ਹੋਇਆ, ਪਰ ਅਸੀਂ ਅੱਜ ਵੀ ਉਸੇ ਗੁਲਾਮੀ ਦੇ ਵਿੱਚ ਰਹਿ ਰਹੇ ਹਾਂ, ਉਸੇ ਗੁਲਾਮੀ ਦੇ ਵਿੱਚ ਜੀ ਰਹੇ ਹਾਂ, ਜਿਸ ਦੇ ਰੋਸ ਵਜੋਂ ਅਸੀਂ ਆਉਣ ਵਾਲੇ ਪੰਦਰਾਂ ਅਗਸਤ ਨੂੰ ਲਾਲਜੀਤ ਭੁੱਲਰ ਮੰਤਰੀ ਦਾ ਇੱਥੇ ਘਿਰਾਓ ਆ ਜਿਹੜਾ ਜ਼ਰੂਰ ਕਰਾਂਗੇ। ਰੋਡ ਬਲੌਕ ਕਰਕੇ ਹੋਵੇ, ਕਿਸੇ ਵੀ ਤਰੀਕੇ ਨਾਲ ਸਾਨੂੰ ਕਰਨਾ ਪਵੇ, ਅਸੀਂ ਕਰਾਂਗੇ। ਉਹਦੇ ਲਈ ਸਾਡੀ ਪੂਰੀ ਤਿਆਰੀ ਹੈ।
ਮੈਂ ਸਤਪਾਲ ਸਿੰਘ, ਸੈਕਟਰੀ Budhlada ਡਿਪੂ। ਸੋ ਜੋ ਅੱਜ ਦੀ ਇਹ ਗੇਟ ਰੈਲੀ ਹੈ ਮਿਤੀ ਸੱਤ ਅੱਠ ਪੱਚੀ ਦੀ, ਇਹ ਇੱਕ ਸੰਕੇਤਕ ਰੈਲੀ ਹੈ। ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੋ ਆਉਣ ਵਾਲੀ ਕੱਲ੍ਹ ਨੂੰ ਭਲਕੇ ਕਿਲੋਮੀਟਰ ਸਕੀਮ ਬੱਸਾਂ ਦੇ ਜੋ ਮੈਨੇਜਮੈਂਟ ਟੈਂਡਰ ਖੋਲ੍ਹਣ ਜਾ ਰਹੀ ਹੈ, ਜੇਕਰ ਇਹ ਆਉਣ ਵਾਲੇ ਕੱਲ੍ਹ ਨੂੰ ਟੈਂਡਰ ਖੁੱਲ੍ਹਦੇ ਨੇ ਤਾਂ ਸਾਡੀ ਜਥੇਬੰਦੀ ਪੂਰੇ ਪੰਜਾਬ ਭਰ ਦੇ ਵਿੱਚ ਫੌਰੀ ਤੌਰ ਤੇ ਬੰਦ ਦਾ ਪ੍ਰੋਗਰਾਮ ਹੈ ਜੋ ਉਹਨੂੰ ਹੋਂਦ 'ਚ ਲੈ ਕੇ ਆਊਗੀ। ਅਸੀਂ ਪੂਰਨ ਤੌਰ ਤੇ ਚੱਕਾ ਜਾਮ ਕਰਾਂਗੇ। ਇਹ ਗੇਟ ਰੈਲੀ ਇੱਕ ਸੰਕੇਤਕ ਗੇਟ ਰੈਲੀ ਹੈ। ਦੂਜੀ ਗੱਲ, ਆਉਣ ਵਾਲੀ ਪੰਦਰਾਂ ਅਗਸਤ ਨੂੰ ਟਰਾਂਸਪੋਰਟ ਮੰਤਰੀ ਆ ਰਹੇ ਨੇ, ਜਿਵੇਂ ਸਾਡੇ ਪ੍ਰਧਾਨ ਸਾਹਿਬ ਦੱਸ ਕੇ ਗਏ ਨੇ, ਅਸੀਂ ਉਹਨਾਂ ਦਾ ਕਿਹੜੇ ਲੋਟ ਸਵਾਗਤ ਕਰਨਾ ਹੈ ਉਹ ਵੀ ਅਸੀਂ ਰਣਨੀਤੀ ਤੈਅ ਕੀਤੀ ਹੋਈ ਹੈ। ਸੋ ਮੈਂ ਹੁਣ ਵਿਸਤਾਰਪੂਰਵਕ ਕਿਲੋਮੀਟਰ ਗੱਡੀਆਂ ਬਾਰੇ ਦੱਸਦਾ, ਇਹ ਲੰਬੇ ਅਰਸੇ ਤੋਂ ਵਿਭਾਗ ਨੂੰ ਵੱਡੇ ਪੱਧਰ ਤੇ ਚੂਨਾ ਲਾਉਂਦੀਆਂ ਆ ਰਹੀਆਂ ਨੇ। ਕਿਲੋਮੀਟਰ ਸਕੀਮ ਬੱਸਾਂ ਦਾ ਜੋ ਟੈਂਡਰ ਹੈ ਉਹ ਪੰਜ ਸਾਲ ਦਾ ਹੁੰਦਾ ਹੈ, ਉਸ ਨੂੰ ਵਧਾ ਕੇ ਐਕਸਟੈਂਡ ਕਰਕੇ ਅੱਗੇ ਵੀ ਲਿਜਾਇਆ ਜਾਂਦਾ ਹੈ। ਪੈਂਤੀ ਚਾਲੀ ਲੱਖ ਰੁਪਏ ਦੀ ਪ੍ਰਾਈਵੇਟ ਮਾਲਕ ਬੱਸ ਪਾ ਕੇ ਕਰੋੜਾਂ ਰੁਪਈਆ ਮੁਨਾਫਾ ਖੱਟ ਕੇ ਪੰਜ ਸਾਲ ਮਗਰੋਂ ਆਪਦੀ ਗੱਡੀ ਵੀ ਲੈ ਜਾਂਦਾ ਹੈ ਤੇ ਕਰੋੜਾਂ ਰੁਪਈਆ ਮੁਨਾਫਾ ਵੀ ਖੱਟ ਜਾਂਦਾ ਹੈ। ਜੇਕਰ ਵਿਭਾਗ ਆਪਦੀਆਂ ਗੱਡੀਆਂ ਪਾਉਂਦਾ ਅਦਾਰੇ ਦੀਆਂ ਤਾਂ ਉਹ ਗੱਡੀਆਂ ਸਾਨੂੰ ਪੰਦਰਾਂ ਸਾਲ ਸਰਵਿਸ ਦੇਣਗੀਆਂ। ਸਾਡੇ ਤਿੰਨ ਚਾਰ ਕੈਟਾਗਰੀਆਂ ਦੇ ਸਟਾਫ ਭਰਤੀ ਹੋਣਗੇ, ਕੰਡਕਟਰ, ਡਰਾਈਵਰ ਤੇ ਵਰਕਸ਼ਾਪ ਤੇ ਹੋਰ ਕਲੈਰੀਕਲ ਸਟਾਫ ਵਗੈਰਾ। ਸੋ ਇਸ ਮਾੜੀ ਪਾਲਿਸੀ ਨੂੰ ਲਿਆ ਕੇ ਸਾਡੀ ਜੋ ਮਹਿਕਮੇ ਦੀ ਗੱਡੀਆਂ ਦੀ ਰੇਸ਼ੋ ਹੈ ਉਹਨੂੰ ਸਰਕਾਰ ਕਿਤੇ ਨਾ ਕਿਤੇ ਘਟਾਉਂਦੀ ਜਾਪਦੀ ਹੈ, ਜਿਸ ਦਾ ਅਸੀਂ ਪੂਰਨ ਤੌਰ ਤੇ ਸਖਤੀ ਨਾਲ ਵਿਰੋਧ ਕਰਦੇ ਹਾਂ। ਸੋ ਜੇਕਰ ਇਹ ਟੈਂਡਰ ਕੱਲ੍ਹ ਨੂੰ ਖੁੱਲ੍ਹਦਾ ਹੈਗਾ, ਅਸੀਂ ਸਖਤੀ ਨਾਲ ਬੰਦ ਦਾ ਪ੍ਰੋਗਰਾਮ ਕਰਕੇ ਇਸ ਨੂੰ ਹੋਰ ਵੀ ਅੱਗੇ ਲੈ ਕੇ ਜਾਵਾਂਗੇ। ਅੱਜ ਦੀ ਇਹ ਗੇਟ ਰੈਲੀ ਇੱਕ ਸੰਕੇਤਕ ਗੇਟ ਰੈਲੀ ਹੈ। ਅਸੀਂ ਵਾਰਨਿੰਗ ਦੇਣਾ ਚਾਹੁੰਦੇ ਹਾਂ, ਜੇਕਰ ਇਹ ਸਾਡੇ ਮਸਲੇ ਹੱਲ ਨਾ ਹੋਏ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਕੇ ਗਾਂਹ ਲੈ ਕੇ ਜਾਵਾਂਗੇ।